ਲੁਧਿਆਣਾ ਦੇ Dakha ਵਿਧਾਨ ਸਭਾ ਹਲਕੇ ਦੇ ਪਿੰਡ ਢੈਪੀ ਨੂੰ ਨਵਾਂ ਸਪੋਰਟਸ ਸਟੇਡੀਅਮ ਮਿਲ ਗਿਆ ਹੈ। ਲਗਭਗ ਸੱਠ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਇਆ ਇਹ ਸਟੇਡੀਅਮ ਪੱਚੀ ਜੁਲਾਈ ਤੋਂ ਲੋਕਾਂ ਦੀ ਵਰਤੋਂ ਅਤੇ ਇਲਾਕੇ ਦੇ ਬੱਚਿਆਂ ਦੇ ਖੇਡਣ ਮੱਲਣ ਲਈ ਖੋਲ੍ਹ ਦਿੱਤਾ ਜਾਏਗਾ। Dakha ਹਲਕੇ ਵਿੱਚ ਲਗਭਗ ਸੱਤਰ ਨਵੇਂ ਸਪੋਰਟਸ ਪਾਰਕ ਬਣਾਏ ਜਾ ਰਹੇ ਨੇ। ਇਹ ਸਪੋਰਟਸ ਪਾਰਕ ਬਣਵਾਉਣ ਲਈ ਹਲਕੇ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਲਗਾਤਾਰ ਕੋਸ਼ਿਸ਼ ਕਰ ਰਹੇ ਸਨ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਮਨਪ੍ਰੀਤ ਸਿੰਘ ਇਆਲੀ ਦੀਆਂ ਕੋਸ਼ਿਸ਼ਾਂ ਕਾਰਨ ਹੀ ਉਹਨਾਂ ਦੇ ਇਲਾਕੇ 'ਚ ਸਪੋਰਟਸ ਪਾਰਕ ਬਣਨੇ ਸ਼ੁਰੂ ਹੋਏ ਨੇ।
ਇਸ ਪਿੰਡ ਦੇ ਵਿੱਚ ਅਸੀਂ ਜਿਹੜਾ ਇਹ ਸਪੋਰਟਸ ਪਾਰਕ ਬਣਾਇਆ, ਜਿਸ ਦੇ ਵਿੱਚ ਬਾਸਕਟਬਾਲ, ਫੁੱਟਬਾਲ, ਇਸੇ ਤਰ੍ਹਾਂ ਵਾਲੀਬਾਲ, ਬੈਡਮਿੰਟਨ, ਸਾਰੇ ਜਿਹੜੇ ਗਰਾਊਂਡ ਤਿਆਰ ਕੀਤੇ ਗਏ। ਇਸ ਦੇ ਨਾਲ ਨਾਲ ਅਸੀਂ ਜਿਹੜੀ ਇੱਕ ਨਵਾਂ ਕੀਤਾ ਕਿ ਅਸੀਂ ਇੱਥੇ ਸਕੇਟਿੰਗ ਦੇ ਲਈ ਵੀ ਟਰੈਕ ਬਣਾਇਆ ਸਾਰਾ ਬੱਚਿਆਂ ਦਾ, ਕਿ ਬੱਚੇ ਅੱਜ ਕਿਉਂਕਿ ਆਉਣ ਵਾਲਾ ਸਮਾਂ ਉਹਨਾਂ ਲਈ ਅਸੀਂ ਜਿਹੜਾ ਸਕੇਟਿੰਗ ਦਾ ਵੀ ਟਰੈਕ ਬਣਾਇਆ। ਉਹਦੇ ਨਾਲ ਨਾਲ ਇੱਥੇ ਓਪਨ ਜਿਮ ਲੱਗਿਆ ਹੋਇਆ, ਇਸੇ ਤਰ੍ਹਾਂ ਬੱਚਿਆਂ ਦੇ ਛੋਟੇ ਬੱਚਿਆਂ ਦੇ ਝੂਲੇ ਲੱਗੇ ਹੋਏ ਨੇ। ਇਹ ਸਾਰਾ ਜਿੱਥੇ ਬੱਚੇ ਸਕੇਟਿੰਗ ਕਰ ਰਹੇ ਆ, ਇਹਦੇ ਨਾਲ ਨਾਲ ਇੱਥੇ ਲੋਕ ਸੈਰ ਵੀ ਕਰਦੇ ਨੇ। ਸੋ ਇਹਦੇ ਵਿੱਚ proper sprinkle system, landscaping, foot lights, flood lights, proper fence ਸਾਰਾ। ਸੋ ਇਸ ਲਈ ਇਹਦੇ ਕਿਸੇ ਵੀ ਕੰਮ ਦੀ ਕੁਆਲਿਟੀ ਦੇ ਵਿੱਚ ਕੋਈ ਵੀ ਜਿਹੜਾ ਸਮਝੌਤਾ ਨਹੀਂ ਕੀਤਾ ਗਿਆ। ਬਾਕੀ ਪਿੰਡਾਂ ਦੇ ਵਿੱਚ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ। ਮੇਰਾ ਖਿਆਲ ਨੈਕਸਟ ਮੰਥ ਅਸੀਂ ਘੱਟੋ ਘੱਟ ਦਸ ਪੰਦਰਾਂ ਪ੍ਰੋਜੈਕਟ ਹੋਰ ਓਪਨਿੰਗ ਕਰ ਦਿਆਂਗੇ ਤੇ ਬਾਕੀ ਸਾਰੇ ਤਿੰਨ ਮਹੀਨੇ 'ਚ ਤਿਆਰ ਹੋ ਜਾਣਗੇ। ਇੱਥੇ ਤਾਂ ਛੱਪੜ ਸੀਗਾ, ਬੜਾ ਗੰਦ ਸੀਗਾ ਇੱਥੇ ਤਾਂ। ਇੱਥੇ ਤਿੰਨ ਵੱਡੇ ਟੋਏ ਸੀ ਅਠਾਰਾਂ ਅਠਾਰਾਂ ਫੁੱਟ ਡੂੰਘੇ। ਪਹਿਲਾਂ ਅਸੀਂ ਇਹਦਾ ਪਾਣੀ ਦਾ ਪ੍ਰਬੰਧ ਕੀਤਾ, ਬਾਹਰ ਛੱਪੜ ਬਣਾਏ, ਸਾਰੇ ਸੀਵਰੇਜ ਪਾ ਕੇ ਲੈ ਗਏ ਆ। ਉਧਰ ਬਹੁਤ ਵਧੀਆ ਛੱਪੜ ਬਣਾਏ ਨੇ, ਉੱਥੇ ਕੁਦਰਤੀ ਪਾਣੀ ਟਰੀਟ ਹੋ ਰਿਹਾ, ਲੇਕਿਨ ਇਸ ਜਗ੍ਹਾ ਨੂੰ ਫਿਰ ਅਸੀਂ ਇਹ ਬਣਾਇਆ।
ਮਨਪ੍ਰੀਤ ਸਿੰਘ ਇਆਲੀ ਨੇ ਦੱਸਿਆ ਕਿ ਇਹ ਪਾਰਕ ਬਣਵਾਉਣ ਦੀ ਮੁਹਿੰਮ ਉਹਨਾਂ ਇਲਾਕੇ 'ਚੋਂ ਨਸ਼ੇ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹੋਏ ਸ਼ੁਰੂ ਕੀਤੀ ਸੀ ਅਤੇ ਇਹਨਾਂ ਸਪੋਰਟਸ ਪਾਰਕਸ ਦੇ ਆਸਰੇ ਉਹ ਨਸ਼ੇ ਵੱਲ ਜਾਂਦੇ ਯੁਵਾ ਵਰਗ ਨੂੰ ਮੁੜ ਖੇਡਾਂ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਪਾਰਕਸ ਅਤੇ ਸਟੇਡੀਅਮਸ ਨਾਲ ਪਿੰਡਾਂ ਦੇ ਬਜ਼ੁਰਗਾਂ ਅਤੇ ਯੁਵਾ ਵਰਗ ਨੂੰ ਫਾਇਦਾ ਹੋਵੇਗਾ। ਲਗਭਗ ਚਾਰ ਏਕੜ 'ਚ ਬਣੇ ਪਾਰਕਸ 'ਚ ਫੁੱਟਬਾਲ ਮੈਦਾਨ, skating track, volleyball ground, athletics track, basketball ground ਅਤੇ ਜਿਮ ਵੀ ਬਣਾਇਆ ਗਿਆ ਹੈ। ਬਜ਼ੁਰਗਾਂ ਦੇ ਆ ਕੇ ਸੈਰ ਕਰਨ ਲਈ ਅਤੇ ਬੈਠਣ ਉੱਠਣ ਲਈ ਵੀ ਸੁਵਿਧਾਵਾਂ ਦਾ ਖਿਆਲ ਰੱਖਿਆ ਗਿਆ ਹੈ। ਸਟੇਡੀਅਮ 'ਚ ਫਲੱਡ ਲਾਈਟਸ ਦੀ ਸੁਵਿਧਾ ਵੀ ਮੌਜੂਦ ਹੈ।
ਦੇਖੋ, ਪਹਿਲਾਂ ਪਿੰਡ ਵਿੱਚ ਸਟੇਡੀਅਮ ਬਣ ਜਾਂਦੇ ਸੀਗੇ। ਸਟੇਡੀਅਮ ਪਿੰਡ 'ਚ ਉਦੋਂ ਯੂਜ਼ ਹੁੰਦਾ ਸੀ ਜਦੋਂ ਪਿੰਡ 'ਚ ਕੋਈ ਟੂਰਨਾਮੈਂਟ ਹੁੰਦਾ ਸੀਗਾ। ਇਹ ਹੁਣ ਜਿਹੜੇ ਸਪੋਰਟਸ ਪਾਰਕ ਬਣੇ ਆ, ਤੁਸੀਂ ਕਦੇ ਵੀ ਦੇਖ ਲਿਓ ਸ਼ਾਮ ਨੂੰ ਸਪੋਰਟਸ ਪਾਰਕਾਂ ਦਾ ਮਾਹੌਲ, ਜਿਹੜਾ ਪਿੰਡਾਂ ਵਿੱਚ ਸਪੋਰਟਸ ਪਾਰਕ ਬਣੇ ਆ, ਤਿੰਨ ਸੌ ਤੋਂ ਚਾਰ ਸੌ ਪਿੰਡ ਦੇ ਲੋਕ ਸ਼ਾਮ ਨੂੰ, ਬੱਚੇ, ਲੇਡੀ ਸੈਰ ਕਰਦੀਆਂ, ਪਿੰਡ ਦੇ ਵਿਚਾਲੇ ਨੇ ਸਪੋਰਟਸ ਪਾਰਕ, ਮੁੰਡੇ ਐਕਸਰਸਾਈਜ਼ ਕਰਦੇ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਬਾਸਕਟਬਾਲ ਖੇਡਣੀ ਆ ਬਾਸਕਟਬਾਲ ਖੇਡਦੇ ਆ। ਬਿਲਕੁਲ ਨੌਜਵਾਨ ਇਸ ਤੋਂ ਨਸ਼ੇ ਤੋਂ ਤਾਂ ਬਹੁਤ ਪਰੇ ਹੋ ਜਾਣਗੇ। ਬਹੁਤ ਵੱਡਾ ਉਪਰਾਲਾ ਇਹ।
ਢੈਪੀ ਪਿੰਡ ਦੇ ਨਿਵਾਸੀ ਇਸ ਸਟੇਡੀਅਮ ਦੇ ਬਣਨ ਨਾਲ ਖੁਸ਼ ਨੇ ਅਤੇ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਹਰ ਪਿੰਡ 'ਚ ਅਜਿਹਾ ਸਟੇਡੀਅਮ ਹੋਣਾ ਚਾਹੀਦਾ ਹੈ।